ਮੇਰਾ ਨਾਮ ਚਮਕੌਰ ਸਿੰਘ ਆ ਜੀ। ਮੈਂ ਅਸੀਂ ਇੱਥੇ ਕਾਫੀ ਲੰਮੇ ਸਮੇਂ ਤੋਂ ਆ ਰਹੇ ਹਾਂ ਜੀ, ਤੇ ਮੇਰੀ ਬੇਟੀ ਨੂੰ ਇੱਥੇ ਖਾਰਸ਼ ਦੀ ਪ੍ਰੋਬਲਮ ਸੀਗੀ ਤੇ ਅਸੀਂ ਇਹਨਾਂ ਨੂੰ ਪੰਜ ਐਤਵਾਰ ਇੱਥੇ ਇਸ਼ਨਾਨ ਕਰਵਾਇਆ ਜੀ। ਇਹਨਾਂ ਦੀ ਖਾਰਸ਼ ਹੁਣ ਜਮਾਂ ਠੀਕ ਹੋ ਗਈ ਜੀ। ਹੁਣ ਮੈਂ ਇਹ ਗੁਰੂ ਘਰ ਦੀ ਜੋ ਮਰਿਆਦਾ, ਉਹਦੇ ਅਨੁਸਾਰ ਮੈਂ ਇੱਥੇ ਹੀ ਲੂਣ ਤੇ ਮਾਂਜਾ ਤੇ ਚੜਾਉਣ ਆਇਆ ਜੀ, ਤੇ ਹੁਣ ਇਹਨਾਂ ਨੂੰ ਜਮਾਂ ਪ੍ਰੋਬਲਮ ਸਹੀ ਹੋ ਗਈ ਜੀ। ਬਾਕੀ ਜੇ ਕੋਈ ਵੀ ਆਪਦੀ ਸ਼ਰਧਾ ਨਾਲ ਇੱਥੇ ਆਉਂਦਾ ਜੀ, ਉਹਨਾਂ ਦੇ ਰੋਗ ਇੱਥੇ ਕੱਟੇ ਜਾਂਦੇ ਆ ਜੀ। ਹਾਂਜੀ,
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ। ਕਿਤੇ ਅਸੀਂ ਡਾਕਟਰਾਂ ਤੋਂ ਦਵਾਈ ਲੈ
ਤਰਨਤਾਰਨ ਸਾਹਿਬ ਦਾ ਕੀ ਇਤਿਹਾਸ ਹੈ, ਇਸ ਬਾਰੇ ਜਾਣਕਾਰੀ ਦਿਓ ਤੇ ਲੋਕ ਕੀ ਚੜ੍ਹਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰਦੇ ਕਰ ਰਹੇ ਹੋ ਗੁਰਦੁਆਰਾ ਤਰਨਤਾਰਨ ਦੂਖ ਨਿਵਾਰਨ ਸਾਹਿਬ, ਜਿਸ ਸਥਾਨ ਨੂੰ ਦਸ਼ਮੇਸ਼ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਚਰਨ ਛੋਹ ਪ੍ਰਾਪਤ ਧਰਤੀ ਹੈ। ਸਤਿਗੁਰਾਂ ਜੀ ਨੇ ਪਾਵਨ ਬਚਨ ਕੀਤੇ ਹਨ, ਖਿਦਰਾਣਾ ਕਰ ਮੁਕਤਸਰ, ਮੁਕਤ ਮੁਕਤ ਸਭ ਕੀਨ, ਹੋਏ ਸਾਬਤ ਜੂਝੈ ਜਬੈ ਬਡੋ ਮਰਤਬੋ ਲੀਨ। ਦਸ਼ਮੇਸ਼ ਪਿਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜਦੋਂ ਖਿਦਰਾਣੇ ਦੀ ਢਾਬ ਤੋਂ ਰੁਪਾਣਾ ਵੱਲ ਜਾਣ ਲੱਗੇ ਤਾਂ ਸਤਿਗੁਰੂ ਜੀ ਇਸ ਪਾਵਨ ਪਾਵਨ ਸਥਾਨ ਤੇ ਰੁਕੇ ਸਨ। ਤਾਂ ਸਿੰਘਾਂ ਨੇ ਰੁਕਣ ਦਾ ਕਾਰਨ ਪੁੱਛਿਆ। ਸਤਿਗੁਰਾਂ ਜੀ ਨੇ ਬਚਨ ਕੀਤੇ ਕਿ ਇਸ ਸਥਾਨ ਤੇ ਰਿਸ਼ੀ ਮੁਨੀ ਬਹੁਤ ਲੰਮਾ ਸਮਾਂ ਪਹਿਲਾਂ ਤਪ ਕਰਦੇ ਰਹੇ ਸਨ। ਸਤਿਗੁਰਾਂ ਜੀ ਨੇ ਬਚਨ ਕੀਤੇ ਕਿ ਇਸ ਸਥਾਨ ਤੇ ਬੜਾ ਸੁੰਦਰ ਸਥਾਨ ਬਣੇਗਾ, ਬੜਾ ਸੁੰਦਰ ਗੁਰਦੁਆਰਾ ਸਾਹਿਬ ਬਣੇਗਾ ਅਤੇ ਜੋ ਛੱਪੜੀ ਹੈ ਇਹ ਬਹੁਤ ਵੱਡਾ ਸਰੋਵਰ ਬਣੇਗੀ। ਸਤਿਗੁਰਾਂ ਜੀ ਨੇ ਬਚਨ ਕੀਤੇ ਕਿ ਇਸ ਸਥਾਨ ਤੇ ਜੋ ਵੀ ਸ਼ਰਧਾ ਭਾਵਨਾ ਨਾਲ ਆ ਕੇ ਇਸ਼ਨਾਨ ਕਰੇਗਾ, ਸਤਿਗੁਰਾਂ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਾਵੇਗਾ, ਉਸ ਦੇ ਸਰੀਰਕ ਅਤੇ ਮਾਨਸਿਕ ਰੋਗ ਦੂਰ ਹੋਣਗੇ। ਸੋ ਸਤਿਗੁਰਾਂ ਜੀ ਦੇ ਬਚਨ ਅਟਲ ਹਨ। ਇਸ ਸਥਾਨ ਤੇ ਜਿਸ ਕਿਸੇ ਪ੍ਰਾਣੀ ਨੂੰ ਸਰੀਰਕ ਮਾਨਸਿਕ ਰੋਗ, ਕੋਈ ਵੀ ਸਰੀਰ ਦੀ ਬਿਮਾਰੀ ਹੁੰਦੀ ਹੈ, ਉਹ ਪੰਜ ਐਤਵਾਰ ਆ ਕੇ ਇਸ ਪਾਵਨ ਸਥਾਨ ਤੇ ਸਰੋਵਰ ਵਿੱਚ ਇਸ਼ਨਾਨ ਕਰਦਾ ਹੈ ਅਤੇ ਸਤਿਗੁਰਾਂ ਜੀ ਦੇ ਪਾਵਨ ਚਰਨਾਂ ਵਿੱਚ ਅਰਦਾਸ ਬੇਨਤੀ ਕਰਾ ਕੇ ਉਸ ਦੇ ਸਰੀਰਕ ਅਤੇ ਮਾਨਸਿਕ ਰੋਗ ਠੀਕ ਹੁੰਦੇ ਹਨ ਅਤੇ ਸ਼ਰਧਾ ਭਾਵਨਾ ਨਾਲ ਇਸ ਸਥਾਨ ਤੇ ਝਾੜੂ ਅਤੇ ਲੂਣ ਦੀ ਸੇਵਾ ਕਰਾਉਂਦੇ ਹਨ। ਇਸ ਸਥਾਨ ਤੇ ਹਰ ਐਤਵਾਰ ਬਹੁਤ ਵੱਡੇ ਪੱਧਰ ਤੇ ਦੀਵਾਨ ਸਜ ਸਜਦੇ ਹਨ, ਜਿਸ ਵਿੱਚ ਰਾਗੀ, ਢਾਡੀ, ਕਵੀਸ਼ਰ ਦੀਵਾਨ ਸਜਾਉਂਦੇ ਹਨ, ਗੁਰੂ ਕੇ ਲੰਗਰ ਚੱਲਦੇ ਹਨ। ਸੰਗਤਾਂ ਦੂਰ ਦੁਰਾਡੇ ਤੋਂ ਇਸ ਪਾਵਨ ਸਥਾਨ ਦੀ ਚਰਨ ਧੂੜੀ ਨੂੰ ਪਰਸਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।